ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਇਹ ਸ਼ਰਤ ਦੀ ਗੱਲ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੋਵੇ ਇਹ ਇੱਕ ਸਮੇਂ ਦਾ ਜ਼ਿਕਰ ਹੈ حضرت ਜਨਾਬ حضرت ਮੀਰਾ ਮੁਹੈউদ্দিন شاہ ਜਿਲਾਨੀ ਹਜ਼ੂਰ ਦੇ ਕੋਲ حضرت ਖਾਜਾ ਮੀਨੂਦੀਨ ਚਿਸ਼ਤੀ ਰਹਿਮਤੁલ્લાਹ ਲੈ ਖਾਜਾ ਗਰੀਬ ਨਵਾਜ਼ ਗਏ ਨੇ ਖਵਾਜਾ ਕਰੀਮ ਨਵਾਜ਼ ਜਦੋਂ ਪਹੁੰਚੇ ਨੇ ਹਜ਼ੂਰ ਨੇ ਉਹਨਾਂ ਦੀ ਖਿਦਮਤ ਜੋ ਵੀ ਕਰਨੀ ਸੀ ਸੇਵਾਦਾਰਾਂ ਨੇ ਸਭ ਕੀਤੀ ਤੇ ਹਜ਼ੂਰ ਪੁੱਛਦੇ ਨੇ ਖਵਾਜਾ ਸਾਹਿਬ ਨੂੰ ਕਹਿੰਦੇ ਨੇ ਖਵਾਜਾ ਸਾਹਿਬ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਐਸੀ ਇੱਛਾ ਹੋਵੇ ਆਪਣੀ ਮੁਬਾਰਕ ਜ਼ੁਬਾਨ ਤੋਂ ਫਰਮਾਨ ਕੀਤਾ ਜਾਏ ਉਸ ਫਰਮਾਨ ਦੇ ਮੁਤਾਬਕ ਉਹ ਚੀਜ਼ ਤੁਹਾਡੀ ਖਿਦਮਤ ਵਿੱਚ ਹਾਜ਼ਰ ਕੀਤੀ ਜਾਵੇ ਤੇ ਅਕੇ ਖਵਾਜਾ ਸਾਹਿਬ ਕੀ ਕਹਿੰਦੇ ਨੇ ਬਾਕੀ ਸਭ ਕੁਝ ਠੀਕ ਹੈ ਪੀ ਅੱਜ ਦਿਲ ਕਰਦਾ ਕव्वाली ਸੁਣੀ ਏਸੇ ਕਰਕੇ ਫਕੀਰ ਲੋਕ ਕव्वाली ਸੁਣਦੇ ਨੇ ਕਹਿੰਦੇ ਨੇ ਦਿਲ ਕਰਦਾ ਵੀ ਕव्वाली ਸੁਣੀਏ ਤੇ ਆਪਣੇ ਖਾਦਮ ਨੂੰ ਭੇਜਿਆ ਗਿਆ ਰومی ਵਾਲੀ ਸਰਕਾਰ ਨੇ ਜਾਓ ਕव्वाल ਨੂੰ ਬੁਲਾ ਕੇ ਲਿਓ ਜਦੋਂ ਕव्वाल ਦੇ ਘਰ ਸੇਵਾਦਾਰ ਗਿਆ ਅੱਗੇ ਕव्वाल ਦੇ ਘਰ ਦੇ ਕੀ ਕਹਿੰਦੇ ਨੇ ਜੀ ਇਹ ਸੇਵਾ ਨਹੀਂ ਹੋ ਸਕਦੀ ਕਿਉਂਕਿ ਉਹ ਕੁਝ ਦਿਨ ਪਹਿਲਾਂ ਉਹ ਜਿਹੜਾ ਕਬਾਲ ਸੀ ਉਹ ਗੁਜ਼ਰ ਚੁੱਕਾ ਹੈ ਉਹ ਮਰ ਚੁੱਕਾ ਹੈ ਇਸ ਕਰਕੇ ਇਹ ਹੁਣ ਕਾ ਕੋਈ ਇਹ ਸੇਵਾ ਨਹੀਂ ਕਰ ਸਕਦਾ ਤੇ ਸੇਵਾ ਨਹੀਂ ਹੋ ਸਕਦੀ ਇਹ ਜਿਹੜਾ ਖਾਦਮ ਹੈ ਇਹ ਵਾਪਸ ਜਾ ਕੇ 11ਵੀਂ ਵਾਲੀ ਸਰਕਾਰ ਨੂੰ ਕਹਿੰਦਾ ਯਾ ਸਰਕਾਰ ਉਹ ਕਬਾਲ ਤੇ ਗੁਜ਼ਰ ਚੁੱਕਾ ਹੈ ਉਹ ਤੇ ਮਰ ਗਿਆ ਤੇ ਜਦੋਂ یوں ਕਿਹਾ ਖਵਾਜਾ ਸਾਹਿਬ ਕਹਿੰਦੇ ਨੇ ਵੀ ਜਦੋਂ ਮਰ ਗਿਆ ਜਦੋਂ ਗੁਜ਼ਰ ਚੁੱਕਾ ਫਿਰ ਕੀ ਹੋ ਸਕਦਾ ਹੈ ਪਰ ਦਿਲ ਕਰਦਾ ਸੀ ਕਿ ਕਵਾਲੀ ਸੁਣੀ ਪੀਰਾਂ ਦੇ ਪੀਰ ਦਸਤਗੀਰ ਹਜ਼ਰ ਜਨਾਬ ਗੋਸ਼ਪਾ 11ਵੀਂ ਵਾਲੀ ਸਰਕਾਰ ਮੌਜ ਵਿੱਚ ਆਏ ਨੇ ਮੌਜ ਵਿੱਚ ਆ ਕੇ ਕਹਿੰਦੇ ਨੇ ਹਾਜ਼ਰ ਸਾਹਿਬ ਇਹ ਕਿਵੇਂ ਹੋ ਸਕਦਾ ਹੈ ਕਿ ਤੁਸੀਂ ਕਿਹਾ ਹੋਵੇ ਤੁਹਾਨੂੰ ਕਵਾਲੀ ਨਾ ਸੁਣਾਈ ਜਾਏ ਇਹ 11ਵੀਂ ਵਾਲੀ ਸਰਕਾਰ ਦਾ ਦਰਬਾਰ ਹੈ ਇੱਥੇ ਇਦਾਂ ਨਹੀਂ ਹੋ ਸਕਦਾ ਕਿ ਜੋ ਤੁਸੀਂ ਕਿਹਾ ਉਹ ਤੁਹਾਨੂੰ ਨਾ ਸੁਨਾਇਆ ਜਾਏ ਤੇ ਤੁਹਾਨੂੰ ਕਵਾਲੀ ਸੁਣਾਈ ਜਾਏਗੀ ਬਲਕੇ ਇਸੇ ਹੀ ਕਵਾਲ ਦੀ ਕਵਾਲੀ ਸੁਣਾਈ ਜਾਏਗੀ ਜਿਹੜਾ ਕੁਝ ਦਿਨ ਪਹਿਲਾਂ ਗੁਜ਼ਰ ਗਿਆ ਤੇ ਇਹ ਗੱਲ ਇਸ ਕਰਕੇ ਕਹੀ ਗਈ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਹੈ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੁੰਦਾ ਹੈ ਕਹਿੰਦੇ ਨੇ ਇਸੇ ਕਵਾਲ ਦੀ ਕਵਾਲੀ ਸੁਣਾਈ ਜਾਏਗੀ ਆਪਣੇ ਖਾਦਮ ਨੂੰ ਕਹਿੰਦੇ ਨੇ ਜਾ ਜਾ ਕੇ ਪਤਾ ਕਰ ਕਿੱਥੇ ਉਹਦੀ ਕਬਰ ਹੈ ਉਹਨੂੰ ਕਿੱਥੇ ਦਫਨ ਕੀਤਾ ਹੈ ਉੱਥੇ ਖੜਾ ਹੋ ਕੇ ਕਹਿਣਾ ਕਬਾਲ ਤੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਫਰਮਾਇਆ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਉਥੇ ਖਵਾਜਾ ਸਾਹਿਬ ਆਏ ਹੋਏ ਨੇ ਇਹ ਖਾਦਮ ਗਿਆ ਜਿੱਥੇ ਕਬਰ ਸੀ ਮੈਂ ਉਥੇ ਖੜ ਕੇ ਕੀ ਕਹਿੰਦਾ ਐ ਕਬਾਲ ਮੈਨੂੰ ਨਹੀਂ ਪਤਾ ਵੀ ਤੂੰ ਸੁਣਦਾ ਕਿ ਨਹੀਂ ਸੁਣਦਾ ਪਰ ਮੈਂ ਸਰਕਾਰ ਦਾ ਹੁਕਮ ਵਜਾਣ ਵਾਸਤੇ ਆਇਆ ਜਿਵੇਂ ਮੈਨੂੰ ਹੁਕਮ ਹੋਇਆ ਮੈਂ ਉਵੇਂ ਕਹਿ ਰਿਹਾ ਇਕਬਾਲ 11ਵੀਂ ਵਾਲੀ ਸਰਕਾਰ ਨੇ ਤੈਨੂੰ ਯਾਦ ਕੀਤਾ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਖਵਾਜਾ ਸਾਹਿਬ ਆਏ ਹੋਏ ਨੇ ਜਦੋਂ ਇਹੋ ਕਿਹਾ ਵੀ ਕਬਰ ਖੁੱਲ ਗਈ ਜਦੋਂ ਕਬਰ ਖੁੱਲੀ ਤੇ ਇਕਬਾਲ ਉੱਠ ਕੇ ਬੈਠ ਗਿਆ ਇਹ ਸਜਦਾ ਕਰਦਾ ਹੈ ਹਜ਼ੂਰ ਦੇ ਗੁਲਾਮ ਨੂੰ ਹਜ਼ੂਰ ਦੇ ਸੇਵਕ ਨੂੰ ਹਜ਼ੂਰ ਦੇ ਖਾਦਮ ਨੂੰ ਇਹ ਸਜਦਾ ਕਰਦਾ ਨਾਲੇ ਕਹਿੰਦਾ ਮੇਰੇ ਕਿੱਡੇ ਭਾਗ ਚੰਗੇ ਨੇ ਮੈਨੂੰ ਕਬਰ ਵਿੱਚ ਪਏ ਨੂੰ ਵੀ ਸਰਕਾਰ ਨੇ ਯਾਦ ਕੀਤਾ ਜੈਕਾਰਾ ਪਿਆਰਮੀ ਵਾਲੇ ਪੀਰਾਂ ਦਾ ਬਹੁਤ ਸਾੱਚੇ ਦਰਬਾਰ ਕੀ ਹੈ ਤੇ ਕਹਿੰਦਾ ਵੀ ਜੇ ਕਵਾਲੀ ਸੁਣਾਣੀ ਹੋਵੇ ਸਾਥੀ ਵੀ ਚਾਹੀਦੇ ਨੇ ਸਾਜ਼ ਵੀ ਚਾਹੀਦੇ ਨੇ ਇਹ ਖਾਦਮ ਕਹਿੰਦਾ ਵੀ ਇਹ ਤੇ ਤੂੰ ਜਾਣੇ ਵੀ ਕਵਾਲੀ ਕਿਵੇਂ ਸੁਣਾਣੀ ਹੈ ਇਹ ਕਫਨ ਚ ਲਪੇਟਿਆ ਹੋਇਆ ਜਦੋਂ ਆਪਣੇ ਘਰ ਨੂੰ ਤੁਰਿਆ ਜਾ ਰਿਹਾ ਜਿਹੜਿਆਂ ਲੋਕਾਂ ਨੇ ਦੇਖਿਆ ਸੀ ਵੀ ਇਹਨੂੰ 5-6 ਦਿਨ ਪਹਿਲਾਂ ਦਫ਼ਨ ਕੀਤਾ ਹੋਇਆ ਹੈ ਇਹਤੇ ਭੂਤ ਆ ਗਿਆ ਸਾਰੇ ਲੋਕ ਭੱਜੇ ਜਾਂਦੇ ਨੇ ਜਦੋਂ ਆਪਣੇ ਘਰ ਵਿੱਚ ਵੜਿਆ ਘਰ ਦੇ ਵੀ ਭੱਜੇ ਫਿਰਦੇ ਨੇ ਐਦਾਂ ਹੀ ਹੁੰਦੀ ਹੈ ਤੇ ਤਦੋਂ ਕਿਹਾ ਗੁਰਬਾਣੀ ਦਾ ਫਰਮਾਨ ਹੈ ਘਰ ਕੀ ਨਾਰ ਬਹੁਤ ਹਿਤ ਜਾਂਸੀ ਰਹਿਤ ਸਦਾ ਸੰਗ ਲਾਗੀ ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਕਰਵਾਗੀ ਆਖਿਰਕਾਰ ਘਰ ਦੇ ਡਰਦੇ ਨੇ ਇਕ ਬਾਲਕੀ ਕਹਿੰਦਾ ਓ ਮੈਂ ਭੂਤ ਨਹੀਂ ਭੂਤ ਦਾ ਵजूद ਨਹੀਂ ਹੁੰਦਾ ਮੇਰਾ ਸ਼ਰੀਰ ਹੈ ਮੇਰਾ ਉਸੇ ਤਰ੍ਹਾਂ ਸ਼ਰੀਰ ਹੈ ਮੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਕੀਤਾ ਮੈਂ ਕਬਾਲੀ ਸੁਣਾਣੀ ਐ ਲਿਆਓ ਮੇਰੇ ਵਸਤਰ ਦਿਓ ਸਾਜ਼ ਦਿਓ ਸਾਥੀਆਂ ਨੂੰ ਬੁਲਾਓ ਵੀ ਮਰੇ ਹੋਏ ਕਬਾਲ ਨੇ ਹਜ਼ੂਰ ਦੇ ਦਰ ਤੇ ਕਬਾਲੀ ਗਾਈ ਐ ਐਦੂ ਪਰੇ ਕਿਹੜੀ ਗੱਲ ਆ ਜਿਹੜੀ ਨਹੀਂ ਹੋ ਸਕਦੀ ਕਦੋਂ ਕਿਹਾ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਹੂਏ ਗੋਸ ਤੇ ਕੰਮਿਓ ਸਭ ਹੁੰਦਾ ਉਹ ਰੇ ਗੋਸ ਤੇ ਕਮਿਓ ਸਭ ਹੰਕਾਰ ਉਹ ਰੇ ਗੋਸ ਤੇ ਕਮਿਓ ਸਭ ਹੰਕਾਰ ਕਨ 100 ਸਿੜੇ ਦੀ ਕਾਹ ਦੇਵਾ ਕਨ 100 ਸਿੜੇ ਦੀ ਕਾਹ ਦੇਵਾ ਜਿੱਕਰ ਕੋਸਾਂ ਨੇ ਯੋਕਰ ਭੁੰਦਾ ਕਸਰ ਕਤੂਬ ਬਣਾਇਆ ਐਸੇ ਕਰਕੇ ਕਿਹਾ ਜਾਂਦਾ ਓ ਮੇਰਾ ਪੀਰ ਕਰਮ ਦੀ ਬਰੇ ਝੋੜੀਆਂ ਮੇਰਾ ਪੀਰ ਕਰਮ ਦੀ ਬਰੇ ਝੋੜੀਆਂ ਦੇਖੋ ਝੋੜੀ ਨਾ ਫੈਲਾਵੇ ਤੇ ਮੈਂ ਨਹੀਂ ਕਰਾਂ ਦੇਖੋ ਝੋੜੀ ਨਾ ਸਰਾ ਚੋਰੀ ਨਾ ਫੈਲਾ ਬੇਟੇ ਬਿਖਰਾ ਉਹ ਬੱਚੋਰਾ ਨੂੰ ਕਤਬ ਬਣਾਵੇ ਹੁਣ ਵੀ ਉਹ ਬੱਚੋਰਾ ਨੂੰ ਕਤਬ ਬਣਾਵੇ ਹੁਣ ਵੀ ਉਹ ਬੱਚੋਰਾ ਨੂੰ ਕਤਬ ਬਣਾਵੇ ਹੁਣ ਵੀ ਸ਼ੋਰ ਚੋਰੀ ਨਾ ਲਾਵੇ ਤਾਂ ਮੈਂ ਕੀ ਕਰਾਂ ਇਹ ਕਰਕੇ ਕੀ ਹੈ ਵੀ ਘਬਰਾਣੇ ਦਾ ਕੀ ਹੈ ਕੰਮ ਬਿੰਦ ਗੁਮਾਹ ਸੁਭੋਸ਼ਾ ਘਬਰਾਣੇ ਦਾ ਕੀ ਹੈ ਕੰਮ ਬਿੰਦ ਗੁਮਾਹ ਸੁਭੋਸ਼ਾ ਮੁਸ਼ਕਲਾਂ ਸਾ ਹੋ ਜਾਏ ਕਿ ਲੈ ਲੈ ਗੋਸਤਿਆ ਕਾ ਨਾ ਜੀਣਾ ਵੀ ਜੀਣਾ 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 ਜਦੋਂ ਵੀ ਕੋਈ ਜ਼ਿੰਦਗੀ ਦੇ ਵਿੱਚ ਮੁਸ਼ਕਲ ਆ ਜਾਵੇ ਉੱਥੇ ਘਬਰਾਣ ਨਾਲੋਂ ਕੀ ਕਰਨਾ ਹੈ 11ਵੀਂ ਵਾਲੀ ਸਰਕਾਰ ਨੂੰ ਜਪਨਾ ਸ਼ੁਰੂ ਕਰਨਾ ਹੈ ਤਦੋਂ ਕੀ ਹੈ ਘਬਰਾਣੇ ਕਾ ਕਹਿਤਾ ਤਿਸਵਾਹ ਸੁਹੋਸ਼ਾ ਘਬਰਾਣੇ ਕਾ ਕਹਿਤਾ ਤਿਸਵਾਹ ਸੁਹੋਸ਼ਾ ਮੁਸ਼ਕਲ ਆਸਾ ਹੋ ਜਾਏਗੀ ਲੈ ਲੈਗਾ ਉਸ ਪਿਆਰ ਦਾ ਨਾ سے مائی روڑی نے حضرت کو دریا کے کنارے پہ پکارا پہنچا تھا وہاں فاطمہ زہرا کا دلارا پہنچا تھا حضرت کا دلارا پہنچا تھا وہاں فاطمہ زہرا کا دلارا پہنچا تھا وہاں فاطمہ زہرا کا دلارا دریا پہ کھڑے ہو کے مارا حق کا نارا دریا پہ کھڑے ہو کے میرا حق کا نارا ایک پل میں ਜੀਦਾ ਜੀਦਾ ਮੇਰਾ ਤਾਰਾ ਹਾ ਜੀ ਲਾਨੀ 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 ਓ ਲੱਖੋ ਜੀਮ ਜਗ ਜਹਾਨ ਮੈਂ ਸਾਰਾ ਟੋਲ ਥਕੀ ਦਾਤਾ ਹੋਰ ਨਹੀਂ ਸਾਹੀ ਜੀ ਲਾਨ ਦੇ ਹਾ ਯੋਕੇ ਖਤਾਬਾਰ ਗੁਲਾਮ ਨੂੰ ਗਲ ਲਾਵੇ ਦੱਸੋ ਕੌਣ ਹੈ ਉਸ ਮਿਹਰਬਾਨ ਜੀਆ ਚਿੱਟਾ ਮਾਰ ਕੇ ਕੱਢਿਆ ਸਿੱਖਬਣੀ ਚੋਂ ਰੁੜਿਆ ਜਾਮਦਾ ਸ਼ੇਖ ਸੁਨਾਨ ਜੀਆ ਮੇਰਾ ਪੀਰ ਬੇਮਿਸਲਾ ਹੈ ਤੁਲਾ ਮੇਰਾ ਪੀਰ ਬੇਮਿਸਲਾ ਹੈ ਤੁਲਾ ਤੂਜਾ ਹੋਰ ਨਾ ਉਸ ਵੀ ਸ਼ਾਨ ਤੇ ਹੈ ਉਸਕਾ ਬੇਰਵਾਰ ਹੈ